ਸ਼ਾਇਦ ਇੱਕੋ ਇੱਕ ਗ੍ਰੰਥ ਹਨ ਗੁਰੂ ਗਰੰਥ ਸਾਹਿਬ ਜੀ ਮਹਾਰਾਜ ਨੇ ਜਿਨ੍ਹਾਂ ਨੇ ਕੁਝ ਇਨਸਾਫ 라वण ਨਾਲ ਕੀਤਾ ਵਰਨਾ ਕਿਸੇ ਨੇ ਵੀ ਨਹੀਂ ਕੀਤਾ ਭਾਰਤ ਦੇ ਸਾਰੇ 라वण ਨੂੰ ਦੁਸ਼ਟ ਕਹਿੰਦੇ ਨੇ ਸਾਰੇ ਉਸਨੂੰ ਜ਼ਾਲਮ ਕਹਿੰਦੇ ਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇਨਸਾਫ ਕੀਤਾ ਇਸ ਮਹਾਪੁਰਸ਼ ਨੇ ਪੂਰਨ ਤੌਰ ਤੇ ਜ਼ਾਲਮ ਨਹੀਂ ਸੀ ਹਰਪ ਇਹਦੇ ਵਿੱਚ ਕੋਈ ਖੂਬੀ ਨਹੀਂ ਸੀ ਐਸਾ ਨਹੀਂ ਹੈ ਹਰ ਮਨੁੱਖ ਦੇ ਵਿੱਚ ਕੁਝ ਗੁਣ ਹੁੰਦੇ ਨੇ ਕੁਝ ਅਗੁਣ ਵੀ ਹੁੰਦੇ ਨੇ ਤੇ ਇਸ ਪੁਰਸ਼ ਦੇ ਵਿੱਚ ਕੁਝ ਗੁਣ ਵੀ ਸਨ ਔਰ ਗੁਣਾ ਦਿੱਤੇ ਬਿਲਕੁਲ ਪਰਦਾ ਪਾ ਦਿੱਤਾ ਗਿਆ ਪਾ ਦਿੱਤਾ ਜਾਂਦਾ ਹੈ ਪਾ ਕਾਰਨ ਹਾਰ ਗਿਆ ਸਿਚਾਰਾ ਹਾਰੇ ਹੋਏ ਦੇ ਨਾਲ ਕਲਮ ਦੇ ਧਨੀ ਨਹੀਂ ਚੱਲਦੇ ਹਾਰੇ ਹੋਏ ਦੇ ਨਾਲ ਜ਼ਬਾਨ ਦੇ ਧਨੀ ਨਹੀਂ ਚੱਲਦੇ ਹਾਰੇ ਹੋਏ ਮਨੁੱਖ ਦੇ ਨਾਲ ਦਿਮਾਗੀ ਬੰਦੇ ਨਹੀਂ ਚੱਲਦੇ ਹੁੰਦੇ ਜੋ ਜਿੱਤ ਜਾਏ ਉਹ ਕਾਲਕਾ ਹੋ ਜਾਂਦੀ ਹੈ ਉਹ ਮਹਾਕਾਲੀ ਹੋ ਜਾਂਦੀ ਹੈ ਉਹ ਦੇਵੀ ਹੋ ਜਾਂਦੀ ਹੈ ਕਿ ਸ਼ਾਇਦ ਕਰੇਸ਼ ਹਾਰ ਜਾਏ ਤਾਂ ਫਿਰ ਡਾਇਣ ਹੈ ਔਰਸ਼ ਹੈ ਜਿੱਤ ਕੇ ਤਾਂ ਭਗਵਾਨ ਹੋ ਗਿਆ ਹੈ ਹਾਰ ਗਿਆ ਹੈ ਤਾਂ ਸ਼ੈਤਾਨ ਹੈ ਇਹ ਜਿੱਤ ਹਰ ਦੇਤੇ ਖੜੀ ਹੈ ਦੁਨੀਆ ਜਿੱਤੂ ਦੇ ਪਿੱਛੇ ਚੱਲਦੀ ਹੈ ਇਹ ਨਹੀਂ ਦੇਖਦੀ ਕਿ ਇਹ ਜੋ ਜਿੱਤ ਰਿਹਾ ਹੈ ਕੌਣ ਹੈ ਇਸ ਨੂੰ ਨਹੀਂ ਦੇਖਦੀ ਜਿੱਤ ਗਿਆ ਹੈ ਇਸ ਵਾਸਤੇ ਭਗਵਾਨ ਹੈ ਰਾਮ ਜਿੱਤ ਗਏ ਸੰ ਰਾਵਣ ਹਾਰ ਗਏ ਸੰ ਅਗਰ ਦੇਖਿਆ ਜਾਏ ਇਨਸਾਫ ਦੀ ਕਸੌਟੀ ਨਾਲ ਦੇਖੋਗੇ ਇੰਨਾ ਕਸੂਰ ਰਾਵਣ ਦਾ ਨਹੀਂ ਹੈ ਰਾਮ ਦੇ ਪਰ ਆਦ ਆਈ ਹੈ ਉਸ ਜ਼ਮਾਨੇ ਚ ਸਵੈਂਬਰ ਦੀ ਪ੍ਰਥਾ ਆਮ ਸੀ ਵਰ ਚੁਣਨਾ ਸਵੈਂਮਵਰ ਕੋਈ ਲੜਕੀ ਲੜਕੀ ਦੇ ਗਲ ਦੇ ਚ ਮਾਲਾ ਪਾ ਦਿੰਦੀ ਸੀ ਇਹਨੂੰ ਕਹਿੰਦੇ ਨੇ ਸਨ ਸਵੈਮਵਰ ਖੁਦ ਵਰ ਚੁਣ ਲਿਆ ਇਸ ਸਮਾਜ ਨੇ ਖੁੱਲ੍ਹ ਦਿੱਤੀ ਹੋਈ ਸੀ ਪ੍ਰਤੀਸ਼ਠਿਤ ਜਿਹੜੀਆਂ ਇਸਤਰੀਆਂ ਇਤਿਹਾਸ ਦੇ ਚ ਬਣੀਆਂ ਹੋਈਆਂ ਨੇ ਸਵੈਮਵਰ ਹੋਇਆ ਵੈਸੇ ਸਾਰਿਆਂ ਦਾ ਸੀ ਇੱਕ ਪ੍ਰਥਾ ਸੀ ਜੋ ਬਾਅਦ ਦੇ ਚ ਖਤਮ ਕੀਤੀ ਗਈ ਇਸ ਵਾਸਤੇ ਖਤਮ ਕੀਤੀ ਗਈ ਕਿ ਅਕਸਰ ਲੜਕੀ ਜਜ਼ਬੇ ਦੇ ਤਹਿਤ ਭਾਵਨਾਵਾਂ ਦੇ ਤਹਿਤ ਚੋਣ ਕਰ ਲੈਂਦੀ ਸੀ ਰਿਸ਼ਤਾ ਨਿਭਾਣੇ ਸੀ ਅੱਗੇ ਨੌਬਤ ਤਲਾਕ ਤੱਕ ਕੌਣ ਦੀ ਸੀ ਬੱਚੇ ਰੁੱਲਦੇ ਸਨ ਸਮਾਜ ਅੱਗੇ ਆ ਗਿਆ ਸਵੈਮਰ ਦੀ ਪ੍ਰਥਾ ਖਤਮ ਕਰਨ ਲਈ ਪਈ ਧਾਰਮਿਕ ਮੁਖੀ ਅੱਗੇ ਆ ਗਏ ਉਹਨਾਂ ਨੇ ਸਵੈੰਬਰ ਦੀ ਪ੍ਰਥਾ ਨੂੰ ਖਤਮ ਕੀਤਾ ਤੋ ਇਸ ਰੂਪ ਨਖਾ ਵਰਮਾਲਾ ਲక్ష్మణ ਦੇ ਗਲ ਦੇ ਚਪਾਣ ਲੱਗੀ ਹੈ ਲక్ష్మణ ਕਹਿੰਦਾ ਨਹੀਂ ਮੈਂ ਤਾਂ ਜ਼ਿੰਦਗੀ ਕੋਰਾ ਰਹਿਣ ਦਾ ਪ੍ਰਣ ਕੀਤਾ ਹੈ ਔਰ ਮੈਂ ਆਪਣੇ ਭਰਾ ਦੇ ਨਾਲ ਰਹਿਣਾ ਹੈ ਤੋ ਮੇਰੇ ਭਰਾ ਨਾਲ ਗੱਲ ਕਰ ਲੈ ਦਾ ਮਤਲਬ ਹੈ ਦੂਜੀ ਤੀਜੀ ਸ਼ਾਦੀ ਦੀ ਪ੍ਰਥਾ ਸੀ ਉਸ ਜ਼ਮਾਨੇ ਚ ਕਿਉਂਕਿ ਰਾਮ ਦੇ ਨਾਲ ਤੇ ਸੀਤਾ ਸੀ ਫਿਰ ਵੀ ਲక్ష్మణ ਕਹਿੰਦਾ ਹੈ ਮੇਰੇ ਭਰਾ ਨਾਲ ਗੱਲ ਕਰ ਲੈ ਇਹ ਇਤਿਹਾਸਿਕ ਪਹਿਲੂ ਨੇ ਇਹ ਇਤਿਹਾਸ ਹੈ। ਰਾਮ ਦੇ ਪਿਤਾ ਦੀ ਚਾਰ ਪਤਨੀਆਂ ਸਨ। ਦਸ਼ਰਧ ਦੀ। ਕਿਪ੍ਰਾਸੀ। ਤੋਂ ਮੇਰੇ ਪ੍ਰਾਂ ਨਾਲ ਗੱਲ ਕਰਦੇ। ਦੋਵੇਂ ਸੁਨਖੇ ਸਨ, ਦੋਹਾਂ ਦਾ ਰੰਗ ਰੂਪ ਮਹਾਨ ਸੀ, ਦੋਹਾਂ ਦਾ ਕੰਨ ਪ੍ਰਭਾਵਿਤ ਕਰਦਾ ਸੀ। ਦੋਵੇਂ ਸੁਸ਼ੀਲ ਸਨ, ਦੋਵੇਂ ਗੁਣਵਾਨ ਸਨ। ਔਰ ਦੋਵੇਂ ਰਿਸ਼ੀ ਵਿਸ਼ਿਸ਼ਟਾਂ ਧਰਮ ਦੀ ਸਿੱਖਿਆ ਪੜ੍ਹੇ ਹੋਏ ਸਨ। ਰਾਮਕੋਲ ਚਲੀ ਗਈ। ਰਾਮ ਨੇ ਭੇਜਿਆ ਨਹੀਂ। ਮੇਰੇ ਨਾਲ ਮੇਰੀ ਪਤਨੀ ਹੈ ਤਾਂ ਮੇਰੇ ਭਰਾ ਨਾਲ ਗਲ ਕਰ ਲੈ ਗੁੱਸੇ ਚ ਆ ਕੇ ਲਕਸ਼ਮਣ ਨੇ ਨੱਕ ਕੱਟ ਦਿੱਤੀ ਹੁਣ ਕਿਸੇ ਈਸਤਰੀ ਦੀ ਨੱਕ ਕੱਟ ਦੇਣੀ ਇਤੇ ਸਾਰੀ ਜ਼ਿੰਦਗੀ ਲਈ ਉਸ ਨੂੰ ਮੁਤਾਜ ਕਰ ਦੇਣਾ ਹੈ ਕ੍ਰੂਪ ਕਰ ਦੇਣਾ ਹੈ ਇਹ ਪਹਿਲ ਲਕਸ਼ਮਣ ਤੋਂ ਹੋਈ ਹੈ ਰਾਵਣ ਤੋਂ ਨਹੀਂ ਹੋਈ ਕਿਸੇ ਆਮ ਸਾਧਾਰਨ ਮਨੁੱਖ ਦੇ ਭੈਣ ਦੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਹੋ ਗਏ ਸ਼ਾਇਦ ਉਹ ਵੀ ਬਦਲੇ ਦੀ ਭਾਵਨਾ ਚ ਆ ਜਾਏਗਾ ਪਰ ਉਹ ਤੇ ਰਾਜੇ ਦੀ ਭੈਣ ਸੀ ਰਾਵਣ ਦੀ ਲੰਕੇਸ਼ ਦੀ ਬੜਾ ਸ਼ਕਤੀਸ਼ਾਲੀ ਬੜਾ ਤਾਕਤਵਰ ਮਹਾਰਾਲ ਦੀ ਬਾਣੀ ਕਹਿੰਦੀ ਹੈ ਚੰਦ ਸੂਰਜ ਜਾਂ ਕੇ ਤਪਦਰਸ ਹੋਈ ਅੱਜ ਸੂਰਜ ਦੀਆਂ ਕਿਰਨਾਂ ਨਾਲ ਚੁੱਲ੍ਹੇ ਜਲਣ ਲੱਗੇ ਨੇ ਪਰ 라ਵਣ ਦੇ ਜ਼ਮਾਨੇ ਚ ਕੋਦੋਂ ਇਸ ਤਰ੍ਹਾਂ ਸੀ ਚੰਦ ਸੂਰਜ ਜਾਂ ਕੇ ਤਪਦਰਸ ਹੋਈ ਰਸੋਈ ਦੇ ਚੁੱਲ੍ਹੇ ਜਲਦੇ ਸਨ ਸੂਰਜ ਦੀਆਂ ਕਿਰਨਾਂ ਨਾਲ ਲੱਕੜਾਂ ਨਹੀਂ ਬਲਦੀਆਂ ਸੀ ਪਤਾ ਨਹੀਂ ਕਿਸ ਗੰਗ ਨਾਲ ਉਸਨੇ ਚੁੱਲ੍ਹੇ ਬਣਾਏ ਉਸ ਜ਼ਮਾਨੇ ਸੌਰ ਊਰਜਾ ਸੂਰਜ ਦੀ ਰੋਸ਼ਨੀ ਸੂਰਜ ਦੀ ਅਗਨੀ ਤੋਂ ਕੰਮ ਲਿਆ ਇਸ 라ਵਣ ਨੇ ਜਿਹਦਾ ਮਤਲਬ ਹੈ ਲੰਕਾ ਇਤਨੀ ਉਨਤ ਸੀ 라ਵਣ ਇਤਨਾ ਅੱਗੇ ਵਧ ਗਿਆ ਸੀ ਔਰ ਉਸਨੇ ਮਹਿਲ ਦੇ ਉੱਤੇ ਸੋਨਾ ਚਾੜਿਆ ਹੋਇਆ ਸੀ ਕਹਿੰਦੇ ਸੋਨੇ ਦੀ ਲੰਕਾ ਸ਼ਿਵ ਜੀ ਦਾ ਉਪਾਸ਼ਕ ਸੀ ਪੱਕਾ ਚਾਰੇ ਵੇਦ ਉਸ ਨੂੰ ਜ਼ਬਾਨੀ ਕੰਠ ਸਨ ਔਰ ਬਿਨਾ ਮਨ ਦੀ ਇਕਾਗਰਤਾ ਤੋਂ ਕੰਠ ਨਹੀਂ ਹੋ ਸਕਦੇ ਕਈ ਲੋਕ ਮੇਰੇ ਕੋਲ ਪੁੱਛਦੇ ਨੇ ਗੈਨੀ ਜੀ ਕੋਈ ਖੁਰਾਕ ਐਸੀ ਹੋਵੇ ਜਿਹਦੇ ਨਾਲ ਬਾਣੀ ਕੰਠ ਹੋਵੇ ਮੈਂ ਕੋਈ ਖੁਰਾਕ ਨਹੀਂ ਹੈ ਮਨ ਦੀ ਇਕਾਗਰਤਾ ਨਾਲ ਕੰਠ ਹੁੰਦੀ ਹੈ ਕਿਸੇ ਖੁਰਾਕ ਨਾਲ ਨਹੀਂ ਹੁੰਦੀ ਹੋ ਸਕਦਾ ਹੈ ਕੋਈ ਡਾਕਟਰ ਮੇਰੇ ਨਾਲ ਸਹਿਮਤ ਹੋਵੇ ਭਾਵੇਂ ਨਾ ਹੋਵੇ ਉਹ ਗਲਵਕਰੀ ਯਾਦਾਸ਼ ਸ਼ਕਤੀ ਦਾ ਤਲਕ ਮਨ ਦੀ ਇਕਾਗਰਤਾ ਨਾਲ ਹੈ ਕਿ ਸੇ ਵੀ ਖੁਰਾਕ ਨਾਲ ਨਹੀਂ ਹੈ ਇਹ ਵੀ ਮੈਅਸਰ ਮੰਨ ਦੀ ਇਕਾਗਰਤਾ ਨਾਲ ਹੈ ساری ਜ਼ਿੰਦਗੀ ਜਾਪ ਸਾਪ ਪੜ੍ਹਦੇ ਨੇ ਬੁੱਢੇ ਹੋ ਗਏ ਨੇ ਜ਼ਬਾਨੀ ਕੰਠ ਕੋਈ ਨਹੀਂ ਉਹਨੂੰ ਚਾਰੇ ਵੇਦ ਜ਼ਬਾਨੀ ਕੰਡ ਸੰ ਜ਼ਬਾਨੀ ਪਾਠ ਕਰਦਾ ਸੀ ਰਾਵਣ ਇਹਦਾ ਮਤਲਬ ਹੈ ਬਿਨਾਂ ਮੰਨ ਦੀ ਇਕਾਗਰਤਾ ਤੋਂ ਇਹ ਨਹੀਂ ਹੋ ਸਕਦਾ ਉਹ ਜ਼ਮਾਨੇ ਇਕਾਗਰ ਸੀ ਸ਼ਿਵਜੀ ਦਾ ਉਪਾਸ਼ਕ ਸੀ ਔਰ ਮਾਮੂਲੀ ਉਪਾਸ਼ਕ ਨਹੀਂ ਸੀ ਇੱਕ ਦਿਨ ਉਸਨੇ ਕਹਿ ਦਿੱਤਾ اے ਭਗਵਨ ਇਸ ਸਿਰ ਦੇ ਤੇ ਆਸ਼ੀਰਵਾਦ ਦਾ ਹੱਥ ਰੱਖ ਨਹੀਂ ਤੇ ਸੀਸ ਦੀ ਮੈਨੂੰ ਲੋੜ ਨਹੀਂ ਹੈ ਸੀਸ ਕੱਟ ਕੇ ਅੱਗੋਂ ਰੱਖ ਦਿੱਤਾ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪੰਜ ਸਿਰਾਂ ਦੀ ਮੰਗ ਕੀਤੀ ਹੈ ਔਰ ਜੈਸੇ ਮੰਗ ਕੀਤੀ ਅੱਦੇ ਤੋਂ ਉੱਜ ਬਾਜੀ ਗਏ ਸਨ ਤੇ ਇਹ ਗੁਰੂ ਨੂੰ ਕੀ ਹੋ ਗਿਆ ਅੱਦਿਆਂ ਵਿੱਚ ਅੱਦੇ ਮਾਤਾ ਜੀ ਕੋਲ ਚਲੇ ਗਏ ਬੇ ਲਾਲ ਜੀ ਨੂੰ ਕੀ ਹੋ ਗਿਆ ਸਿਰ ਮੰਗਣ ਲੱਗ ਪਏ ਬੰਦੇ ਔਰ ਜਿਹੜੇ ਉੱਥੇ ਬੈਠੇ ਸਨ ਸਹਿਮੇ ਹੋਏ ਸਨ ਇਹ ਤੇ ਖੁਸ਼ਕਿਸਮਤੀ ਪੰਜ ਤਿਆਰ ਹੋ ਗਏ ਵਾਰੀ ਵਾਰੀ ਔਰ ਸਤਗੁਰੂ ਨੇ ਮੰਗ ਕੀਤੀ ਹੈ ਤਾਂ ਸ਼ਿਵ ਜੀ ਨੇ ਮੰਗ ਨਹੀਂ ਕੀਤੀ ਰਾਮ ਸੀਸ ਦੇ ਜੋ ਹੈ ਰਾਵਣ ਸੀਸ ਵੇਟ ਕਰਦਾ ਹੈ ਆ ਦੋ ਵੀ ਇੰਨਾ ਪਿਆਰ ਸ਼ਿਵ ਜੀ ਨਾਲ ਇਤਨਾ ਕੁਰਬਾਨ ਜਾ ਰਿਹਾ ਉਹ ਸ਼ਿਵ ਜੀ ਤੋਂ ਇਤਨਾ ਸਦਕੇ ਜਾ ਰਿਹਾ ਹੈ ਔਰ ਇਤਨੀ ਉਸ ਦੀ ਭਗਤੀ ਸੀਸ ਕੱਟ ਕੇ ਅਗੋਂ ਰੱਖਦਾ ਹੈ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਉਸ ਦੇ ਇਸ਼ਤਿਆਗ ਨੂੰ ਇਸ ਬਲੀਦਾਨ ਨੂੰ ਆਪਣੀਆਂ ਦੋ ਪੰਕਤੀਆਂ ਵਿੱਚ ਬਿਆਨ ਕਰਦੇ ਨੇ ਚੋ ਬੋਲੇ ਮਹੱਲਾ ਪੰਜਵਾਂ ਸੰਮਨ ਜੋ ਇਸ ਪ੍ਰੇਮ ਕੀ दम क्यों होती साठ रावण होते सो रंग ने जिन सिर दीने काट ऐ धन संपदा दे मालिक जी प्रेम दा सौदा आशीर्वाद दा सौदा माया दी तमणियां नाल औंदा तो रावण कोई भिखारी नहीं सी राजा सी Atha sona rakh ke aashirwad le sakda si par usne sis peet di tha ਸੰਮਨ ਜੋ ਇਸ ਪ੍ਰੇਮ ਕੀ ਚੋ ਬੋਲੇ ਮੱਲਾ ਪੰਜਵਾ ਕੀ ਬਾਣੀ ਹੈ ਉਸ ਬਾਣੀ ਦਾ ਨਾਮ ਹੈ ਚੋ ਬੋਲੇ ਸੰਮਨ ਜੋ ਇਸ ਪ੍ਰੇਮ ਕੇ ਦਮ ਕੇ ਹੋਤੀ ਸਾਟ ਰਾਵਣ ਹੋਤੇ ਸੋਰੰਕ ਨੇ ਜਿਨ ਸਿਰ ਦੀਨੇ ਕਾਟ ਰਾਵਣ ਕੋਈ ਭਿਖਾਰੀ ਨਹੀਂ ਸੀ ਉਹਨੇ ਆਪਣਾ ਸਿਰ ਕਟਕੇ ਗੋ ਰਖਿਆ ਉਹਨੂੰ ਪਤਾ ਸੀ ਕਿ ਰੱਬੀ ਪੁਰਸ਼ਾਂ ਦਾ ਆਸ਼ੀਰਵਾਦ ਮਾਇਆ ਦੀ ਦਮਣੀਆਂ ਨਾਲ ਨਹੀਂ ਮਿਲਦਾ ਤੇ ਜੇ ਮਾਇਆ ਦੀ ਦਮਣੀਆਂ ਨਾਲ ਜੋ ਆਸ਼ੀਰਵਾਦ ਦੇ ਦਿੰਦਾ ਹੈ ਉਹਦੇ ਆਸ਼ੀਰਵਾਦ ਦੀ ਵੀ ਉਤਨੀ ਕੀਮਤ ਹੈ ਜਿੰਨੀ ਉਸ ਮਾਇਆ ਦੀ ਇਸ ਤੋਂ ਜ਼ਿਆਦਾ ਕੁਝ ਵੀ ਨਹੀਂ ਹੈ ਇਹਦੀ ਮਾਇਆ ਕਰਦੇ ਹਨ ਉਹ ਆਸ਼ੀਰਵਾਦ ਉਤਨਾ ਹੀ ਹੈ ਜਿੰਨੀ ਮਾਇਆ ਹੈ ਬਾਕੀ ਕੁਝ ਵੀ ਨਹੀਂ ਹੈ ਕੁਝ ਵੀ ਨਹੀਂ ਸੰਮਨ ਜੋ ਇਸ ਪ੍ਰੇਮ ਦੇ ਦਮ ਕੇ ਹੋਤੀ ਸਾਠ 라वण ਹੋਤੇ ਸੋਰੰਕ ਨੇ ਜਿਨ ਸਿਰディーਨੇ ਘਾਟ ਹੁਣ ਸ਼ਿਵ ਜੀ ਦਾ ਆਸ਼ੀਰਵਾਦ ਪ੍ਰਾਪਤ ਚਾਰ ਵੇਦ ਜਬਾਨੀ ਕੰਠ ਨੇ ਮਹਾਸ਼ਕਤੀਸ਼ਾਲੀ ਹੈ ਬੜਾ ਤਾਕਤਵਰ ਹੈ ਹਾਰਿਆ ਤੇ ਹਾਰ ਦਾ ਕਈ ਕਾਰਨ ਕੰਨਨ ਭਰਾ ਬਾਗੀ ਹੋ ਗਿਆ ਭਰਾ ਨੇ ਸਾਰੇ ਭੇਦ ਦੱਸ ਦਿੱਤੇ ਰਾਮਨ ਉਹ ਵਿਦिक्षਣ ਭਰਾ ਬਾਗੀ ਹੋ ਗਿਆ ਬਿਰਾਗਤਾਰ ਹੋ ਗਿਆ ਜਦ ਵੀ ਕੋਈ ਕੌਮ ਹਾਰਦੀ ਹੈ ਭਰਾਵਾ ਕਰਕੇ ਹਾਰਦੀ ਹੈ ਜਦ ਵੀ ਕੋਈ ਦੇਸ਼ ਹਾਰਦਾ ਹੈ ਯਕੀਨ ਜਾਨੋ ਆਪਣੇ ਅੰਦਰ ਕਿ ਹਾਰਦਾ ਹੈ ਅਕਸਰ ساری ਦੁਨੀਆ ਦੇ ਇਤਿਹਾਸ ਪੜ੍ਹ ਕੇ ਦੇਖ ਲੈਣਾ ਕੋਈ ਨਾ ਕੋਈ ਆਪਣੇ ਵਿੱਚੋਂ ਰਸਤਾ ਦੱਸ ਦਿੰਦਾ ਹੈ ਇੰਜ ਹੋ ਜਾਂਦਾ ਹੈ ਹਿੰਦੁਸਤਾਨ ਦੇ ਵਿੱਚ ਇੱਕ ਕਹਾਵਤ ਮਸ਼ਹੂਰ ਹੋ ਗਈ ਘਰ ਕਾ ਬੇਦੀ ਲੰਕਾ ਡਾਲੇ ਸਾਰੀ ਲੰਕਾ ਤਬਾਹ ਹੋ ਗਈ ਸਿਰਫ ਬਬੀਖਸ਼ਣ ਕਰਕੇ ਰਾਵਣ ਹਾਰ ਜਾਏ ਸਵਾਲ ਹੀ ਨਹੀਂ ਪੈਦਾ ਹੁੰਦਾ ਸਾਰੇ ਰਾਜ਼ ਦੱਸ ਦਿੱਤੇ ਬਬੀਖਸ਼ਣ ਨੇ ਰਾਵਣ ਨੂੰ ਇੰਜ ਜਿੱਤ ਸਕਦਾ ਤੂੰ ਹੋ ਗਈ ਜਿੱਤ ਮੂਰਛਤ ਹੋ ਕੇ ਰਾਵਣ ਗਿਰਿਆ ਸੈਕੜੇ ਬਾਣ ਉਸ ਨੂੰ ਸਰੀਰ ਦੇ ਵਿੱਚ ਲੱਗੇ ਨੇ ਖੂਨ ਵਗ ਰਿਹਾ ਹੈ ਕਹਿੰਦੇ ਨੇ ਰਾਮ ਦੇ ਮੂੰਹੋਂ ਆਹ ਨਿਕਲ ਗਈ ਜਿਵੇਂ ਪਛਤਾਵਾ ਔਰ ਪਤਾ ਹੈ ਉਸਨੇ ਲਕਸ਼ਮਣ ਨੂੰ ਕੀ ਆਖਿਆ ਲਕਸ਼ਮਣ ਇੱਕ ਬਹੁਤ ਕੀਮਤੀ ਮਨੁੱਖ ਕੁਸ਼ਣ ਉਸ ਨੂੰ ਜ਼ਮੀਨ ਤੇ ਗਿਰਾ ਦਿੰਦਾ ਹੈ ਮੈਂ ਤੁਹਾਡੇ ਸਾਹਮਣੇ ਇਤਿਹਾਸ ਦੇ ਪੰਨੇ ਪਿਆ ਰਿਹਾ ਹੈ ਲਕਸ਼ਮਣ ਇੱਕ ਬਹੁਤ ਕੀਮਤੀ ਮਨੁੱਖ ਅਸੀਂ ਜ਼ਮੀਨ ਤੇ ਗਿਰਾ ਦਿੰਦਾ ਹੈ ਔਰ ਇਸ ਦੇ ਆਖਰੀ ਪ੍ਰਾਣ ਨਿਕਲਣ ਲਕਸ਼ਮਣ ਤੋਂ ਜਾ ਇਸ ਦੇ ਕੋਲ ਕੋਈ ਕੀਮਤੀ ਗਿਆਨ ਦੀ ਗੱਲ ਸਿੱਖ ਲੈ ਮੈਂ ਨਾ 15 ਸਾਲਾਂ ਚ ਦੇਖੇ ਨੇ ਸਿੱਖਾ ਨੇ ਪਤਨੀ ਕਿੰਨੇ ਗਿਰਾ ਦਿੰਦੇ ਹੈ ਮਨੁੱਖ ਜਿਨ੍ਹਾਂ ਕੋਲ ਦਿਲ ਦਿਮਾਗ ਸੀ ਜਿਨ੍ਹਾਂ ਕੋਲ ਸੁਖ ਸਖਤੀ ਸੀ ਕਿਸੇ ਤੇ ਇਲਜ਼ਾਮ ਲਾ ਕੇ ਗਿਰਾ ਦੋ ਕਿਸੇ ਨੂਨ ਗਿਰਾ ਦੋ ਗਿਰਾਣਾ ਤੇ ਆਸਾਨ ਹੈ ਇੱਕ ਦਰਖਤ ਨੂੰ ਪੈਦਾ ਕਰਨ ਦੇ ਚ ਫਲ ਫਲ ਤੱਕ ਅਪੜਾਉਣ ਦੇ ਚ 30 40 ਸਾਲ ਲੱਗ ਜਾਂਦੇ ਨੇ ਉਹਨੂੰ ਕੱਟਦਿਆਂ ਕਿੰਨੀ ਦੇਰ ਲੱਗਦੀ ਹੈ ਗੰਡੇਂ ਦੇਆਂ 6 ਮਾਂ ਤੁਣੇਂ ਦੇਆਂ ਇੱਕ ਕਿਨਾਰਾ ਰਾਮ ਕਹਿੰਦੇ ਨੇ ਐ ਲਕਸ਼ਮਣ ਇੱਕ ਬਹੁਤ ਕੀਮਤੀ ਮਨੁੱਖ ਜ਼ਮੀਨ ਤੇ ਗਿਰ ਗਿਆ ਹੈ ਔਰ ਇਹ ਵਾਕਈ خاک ਦੇ ਚ ਹਾਕ ਹੋ ਜਾਏ ਇਸ ਤੋਂ ਪਹਿਲੇ ਇਹ ਦੇ ਇਹਦੇ ਤਨ ਦੇ ਚੁੱਕ ਚਾਨਣਾ ਜੋ ਪ੍ਰਕਾਸ਼ ਹੈ ਜੋ ਨੂਰ ਹੈ ਜਾਂ ਤੂੰ ਭਜ ਕੇ ਜਾ ਇਹਦੇ ਕੋਲ ਲੈ ਹੁਣ ਜਿਸ ਨਾਲ ਇਤਨਾ ਵੱਡਾ ਯੁੱਧ ਹੋਇਆ ਹੋਵੇ ਔਰ ਰਾਵਣ ਦੀ ਪਵਿੱਤਰਤਾ ਦੇ ਉੱਤੇ ਇੱਕ ਵੀ ਧੱਬਾ ਨਹੀਂ ਹੈ ਸੀਤਾ ਨੂੰ ਉਸਨੇ ਸਿਰਫ ਕੈਦ ਰੱਖਿਆ ਆਪਣੇ ਮਹਿਲਾਂ ਵਿੱਚ ਕੈਦ ਨਹੀਂ ਰੱਖਿਆ ਅਸ਼ੋਕ ਵਾੜ ਤੋਂ ਅੱਗੇ ਆਪਣੇ ਮਹਿਲਾਂ ਤੋਂ ਬਹੁਤ ਦੂਰ ਬਾਹਰ ਇਹ ਉਸਦੇ ਉੱਚੇ اخਲਾਕ ਦੀ ਨਿਸ਼ਾਨੀ ਹੈ ਕਿਸਦੇ ਬ੍ਰਾਹਮਣ ਹੋਣ ਦੀ ਨਿਸ਼ਾਨੀ ਚੁੱਕ ਕੇ ਕਿਉਂ ਲੈ ਆਇਆ ਉਨੇ ਐਲਾਨੀਆਂ ਕਿਆ ਸੀ ਤੇ ਮੇਰੀ ਭੈਣ ਦੀ ਨੱਕ ਨਹੀਂ ਕੱਟੀ ਮੇਰੀ ਨੱਕ ਕੱਟੀ ਗਈ ਹੈ ਤੇ ਮੈਂ ਹੁਣ ਰਾਮ ਦੀ ਨੱਕ ਕਟਾਂਗਾ ਕਿਸੇ ਦੀ ਪਤਨੀ ਚੁੱਕ ਕੇ ਲੈਣਾ ਅਗਲੇ ਦੀ ਨੱਕ ਕਟਣੀ ਹੋਰ ਕੀ ਐਸ ਤਰ੍ਹਾਂ ਦੀ ਉਹ ਲਾਲਾ दौਲਤ ਰਾਏ ਕਹਿੰਦਾ ਇਸ ਬਹੁਤ ਵੱਡੀ ਜੰਗ ਭयंकर ਯੁੱਧ ਦਾ ਕਾਰਨ ਦੋ ਇਸਤਰੀਆਂ ਨੇ ਇੱਕ ਸਰੂਪ ਨੱਕਾ ਸੀਤਾ ਇਹਨਾਂ ਦੋਵਾਂ ਨੂੰ ਇੱਕ ਪਾਸੇ ਕਰ ਦੇ ਯੁੱਧ ਨਹੀਂ ਹੋਣਾ ਸੀ ਕਿ ਜੰਗ ਨਹੀਂ ਹੋਣੀ ਸੀ रामण कोई लोड़ नहीं सी रावण ਨਾਲ ਲੜਨ ਦੀ ਤੇ रामण ਕੋਈ ਦੁਸ਼ਟ ਨਹੀਂ ਸੀ ਇਸ ਵਾਸਤੇ ਦੁਸ਼ਟ ਹੋ ਗਿਆ ਉਸੀ ਕਾ ਨੂੰ ਚੁੱਕ ਲੈ ਗਿਆ ਕੋਈ ਇਹ ਨਹੀਂ ਕਹਿੰਦਾ लक्ष्मण ਨੇ ਕੀ ਕੀਤਾ ਕਿ ਇਸਤਰੀ ਦੀ ਲੱਕ ਕੱਟੀ ਕਿਉਂ ਇਸ ਇਲਜ਼ਾਮ ਦੇ ਚ ਨਹੀਂ ਆਉਂਦਾ ਜਿਹੜਾ ਇਲਜ਼ਾਮ ਰਾਵਣ ਤੇ ਲਾਇਆ ਜਾ ਰਿਹਾ ਪਰ ਉਹ ਤੇ ਜਿੱਤ ਗਿਆ ਜਿੱਤੇ ਆ ਭਗਵਾਨ ਹੋ ਜਾਂਦਾ ਹਾਰਿਆ ਸ਼ੈਤਾਨ ਹੋ ਜਾਂਦਾ ਹੈ ਔਰ ਕੀ ਇਹ ਤੇ ਸਾਬ ਹੈ ਜਿੱਤੇ ਆ ਭਗਵਾਨ ਹੋ ਜਾਂਦਾ ਹੈ ਹਾਰਿਆ ਸ਼ੈਤਾਨ ਹੋ ਜਾਂਦਾ ਹੈ और जीते हुए दे नाल कलम दे धनी तुलसी जैसे कलम दे धनी दिमाग दे धनी जबान दे धनी चल ने हारे हुए दे नाल कोई नहीं चलता हारे को हरी न तो मेरे तरह हार गया रावण कौन साथ दे कलम दे धनी दिमाग दे धनी जबान दे धनी सोच वाले दार्शनिक फिलोसफर चिंतक कवि सब हट गए किसी ने इसके हक च नहीं लिखे दोष्ट है शैतान है पर सोचना चाहिए इसने क्यों की भी ता नक कट्टी है तो नक कट्ट वाला कौन है ਅਗਰ ਸੀਤਾ ਨੂੰ ਚੁੱਕ ਕੇ ਲਿਆਣ ਵਾਲਾ ਸ਼ੈਤਾਨ ਹੈ ਤਾਂ ਨੱਕ ਕੱਟਣ ਵਾਲਾ ਕੌਣ ਹੈ ਔਰ ਉਹ ਵੀ ਕਿਸੇ ਇਸਤਰੀ ਦੀ ਅਬਲਾ ਦੀ ਔਰ ਉਹ ਵੀ ਕੋਈ ਬਹੁਤ ਵੱਡਾ ਕਸੂਰ ਨਹੀਂ ਕੋਈ ਕਸੂਰ ਨਹੀਂ ਉਸ ਜ਼ਮਾਨੇ ਦੀ ਪ੍ਰਥਾ ਸੀ ਉਸ ਜ਼ਮਾਨੇ ਦਾ ਰਿਵਾਜ ਸੀ ਸਵੈਮਰ ਦਾ ਉਹ ਤੇ ਵਰਮਾਲਾ ਪਹਿਨਣ ਲੱਗੀ ਉਹਦੀ ਨੱਕ ਕੱਟ ਲਈ ਇਹ ਤੇ ਬਹੁਤ ਵੱਡਾ ਦਰੋਹ ਹੈ ਇਹ ਤੇ ਬਹੁਤ ਵੱਡਾ ਜ਼ੁਲਮ ਹੈ ਪਰ ਨਹੀਂ ਆਖਾਂਗੇ ਜ਼ਾਲਮ ਕਿਉਂਕਿ ਜਿੱਤ ਗਏ ਨੇ ਜੋ ਜਿੱਤ ਜਾਏ ਉਹ ਭਗਵਾਨ ਹੋ ਜਾਂਦਾ ਹੈ ਜੋ ਹਾਰ ਜਾਏ ਉਹ ਸ਼ੈਤਾਨ ਹੋ ਜਾਂਦਾ ਹੈ ਇੱਕ ਸਹੀ ਹੈ ਜਿਹੜੇ ਗੁਣ RAM ਦੇ ਚ ਨੇ ਉਤਨੇ ਗੁਣ RAVAN ਦੇ ਚ ਵੀ ਨੇ ਧਾਰਮਿਕ ਹੈ RAM ਧਾਰਮਿਕ ਹੈ RAVAN ਵਿਸ਼ਿਸ਼ਟ ਕੋਲ ਪੜੇ ਨੇ RAM ਪਾਠੀ ਨੇ ਅੱਛੇ ਨਾਮ ਜਪਣ ਵਾਲੇ ਨੇ ਰਸਕ ਨੇ ਈਸ਼ਵਰ ਨੂੰ ਮੰਨਣ ਵਾਲੇ ਨੇ ਪਰ ਇਹ ਵੀ ਨਾਸਤਿਕ ਨਹੀਂ ਹੈ ਸ਼ਿਵਜੀ ਦਾ ਉਪਾਸ਼ਕ ਹੈ ਚਾਰੇ ਵੇਦ ਉਸ ਨੂੰ ਜ਼ੁਬਾਨੀ ਕੰਟ ਨੇ ਧਾਰਮਿਕ ਤੌਰ ਤੇ ਦੋਹਾਂ ਦਾ ਕੋਈ ਮਤਬेद ਵੀ ਨਹੀਂ ਕਰੇ ਲੋ ਝਗੜਾ ਇਹ ਵੀ ਮੈਂ ਅਰਸ ਕਰਦੇ ਆਂ ਦੋ ਇਸਤਰੀਆਂ ਇੱਕ ਪਾਸੇ ਕਰਦੇ ਹੋਏ جنگ ਨਹੀਂ ਹੋਣੀ ਸੀ ਲਾਲਾ ਦੌਲਤ ਰਾਏ ਨੇ ਐਸਾ ਹੀ ਲਿਖਿਆ ਹੈ ਤਾਂ ਖੈਰ ਮੁਖਤਸਰ ਮੈਂ ਅਸਰਾਮ ਰਾਮ ਕਹਿੰਦੇ ਨੇ ਅਹ ਲਕਸ਼ਮਣ ਬੜਾ ਕੀਮਤੀ ਮਨੁੱਖ ਜਾ ਰਿਹਾ ਹੈ ਡਿਲ ਗਿਆ ਅਸੀਂ ਜਿਸੇ ਇਨਸਾਨ ਨੂੰ ਜ਼ਮੀਨ ਤੇ ਗिराਇਆ ਹੈ ਕੋਈ ਮਾਮੂਲੀ ਪੱਧਰ ਦਾ ਨਹੀਂ ਹੈ ਬਹੁਤ ਮਹਾਨ ਇਨਸਾਨ ਹੈ ਜਾਂਚ ਦੇ ਪ੍ਰਾਣ ਨਿਕਲਣ ਇਸ ਤੋਂ ਪਹਿਲੇ ਇਸ ਦੀ ਕੁਝ ਮਹਾਨਤਾ ਆਪਣੀ ਝੋਲੀ ਚ ਪਾ ਲੈ ਤੂੰ ਭੱਜ ਕੇ ਜਾ ਲਕਸ਼ਮਣ ਗਿਆ ਰਾਮ ਜਿੱਥੇ ਨਿਰਮਾਣਤਾ ਦੀ ਮੂਰਤੀ ਸਨ ਭਲੇਮ ਸਨ ਉਥੇ ਲਕਸ਼ਮਣ ਦੀ ਤਬੀਅਤ ਬਿਲਕੁਲ ਇਸ ਤੋਂ ਉਲਟ ਸੀ ਬਿਲਕੁਲ ਰਾਮ ਤੋਂ ਉਲਟ ਉਹ ਜਿੱਥੇ ਸ਼ਾਂਤਮਈਸਨ ਬਿਲਕੁਲ ਕਰੋਦੀ ਸਵਾਦ ਉਹ ਜਿੱਥੇ ਦੂਰ ਦ੍ਰਿਸ਼ ਸਨ ਇਤਨੀ ਗੱਲ ਲਕਸ਼ਮਣ ਦੇਚ ਨਹੀਂ ਸੀ ਇਹ ਵੀ ਮੈਂਸ ਕਰਦੇ ਹਾਂ ਸਿਰ ਦੇ ਭਾਰ ਖੜੇ ਹੋ ਗਏ ਤੇ ਕਹਿਣ ਲੱਗੇ ਹੈ ਬ੍ਰਾਹਮਣ ਦੇਵਤਾ ਸੁਣਿਆ ਹੈ ਤੁਹਾਡੇ ਕੋਲ ਬੜਾ ਗਿਆਨ ਹੈ ਬੜੀ ਸਮਝ ਆਏ ਕੋਈ ਕਹੀ ਨਹੀਂ ਤੇ ਇਹ ਗੱਲ ਸਾਡੀ ਝੌਲੀ ਚ ਵੀ ਪਾਓ ਜੋ ਸਾਡੀ ਜ਼ਿੰਦਗੀ ਚ ਕਮ ਆਵੇ ਅੱਖਾਂ ਖੋਲੀਆਂ ਨੇ ਇਸ ਤੜਪਦੇ ਹੋਏ ਰਾਵਣ ਨੇ ਔਰ ਇੰਜ ਮੁਸਕਰਾਇਆ ਹੈ ਜਿਵੇਂ ਕਿਸੇ ਬੱਚੇ ਤੇ ਕਿਸੇ ਨਾਦਾਨ ਤੇ ਅੱਖਾਂ ਮੀਟ ਲਈਆਂ ਤੜਪ ਰਿਹਾ ਸੀ ਵਿਚਾਰਾ ਪ੍ਰਾਣ ਨਿਕਲ ਰਹੇ ਸੀ ਨਹੀਂ ਕੁਝ ਬੋਲੇ ਲక్ష్ਮਣ ਵਾਪਸ ਆ ਗਿਆ ਕਹਿੰਦਾ ਭਗਵਾਨ ਉਹ ਤੇ ਬੋਲਦਾ ਹੀ ਨਹੀਂ ਤੇ ਜਦ ਬੋਲਦਾ ਹੀ ਨਹੀਂ ਉਹਦੇ ਕੋਲ ਕੀ ਗਿਆਨ ਲਈਏ ਰਾਮ ਕਹਿੰਦੇ ਪੁਰਖਾ ਤੇਰੇ ਕੋਲ ਉਹ ਵਸਫ ਨਹੀਂ ਹੈ ਗਿਆਨ ਲੈਣ ਦਾ ਜਿਸ ਦੇ ਕੋਲ ਗਿਆਨ ਲਈਦਾ ਹੈ ਉਹਦੇ ਸਿਰ ਦੇ ਬਾਹਰ ਨਹੀਂ ਖੜਿਆ ਹੋਇਦਾ ਜਾਂ ਉਸਦੇ ਕਦਮਾਂ ਵਿੱਚ ਖੜਾ ਹੋ ਤੇ ਹੱਥ ਜੋੜ ਕੇ ਗਿਆਨ ਦੀ ਮੰਗ ਕਰ ਹੁਣ ਜਿਸ ਦੇ ਕਦਮਾਂ ਵਿੱਚ RAM ਆਪਣੇ ਭਰਾ ਨੂੰ ਖੜਾ ਕਰਨਾ ਚਾਹੁੰਦੇ ਨੇ ਯਕੀਨ ਜਾਣੋ ਮਨੁੱਖ ਕੋਈ ਮਾਮੂਲੀ ਪੱਧਰ ਦਾ ਨਹੀਂ ਹੋ ਸਕਦਾ ਬੜਾ ਕੀਮਤੀ ਮਨੁੱਖ ਵਕਤ ਦਾ ਕੀਮਤੀ ਇਨਸਾਨ ਹੈ ਕਦਮਾਂ ਵਿੱਚ ਖੜਾ ਹੋਇਆ ਲక్ష్ਮਣ ਔਰ ਕਹਿੰਦਾ ਹੱਥ ਜੋੜ ਕੇ ਐ ਬ੍ਰਾਹਮਣ ਦੇਵਤਾ ਜੋ ਜ਼ਿੰਦਗੀ ਦਾ ਕੀਮਤੀ ਅਨੁਭਵ ਹੈ ਇਸ ਆਖਰੀ ਸਮੇਂ ਸੜੀ ਚੌਲੀ ਚ ਪਾਉ। ਰਾਵਣ ਦੇ ਨੇਤਰ ਖੁੱਲੇ ਨੇ ਬੋਲੇ ਐ ਲਕਸ਼ਮਣ ਹੁਣ ਤੈਨੂੰ ਲੈਣ ਦੀ ਢੰਗ ਆਇਆ ਹੈ। ਹੁਣ ਤੈਨੂੰ ਪ੍ਰਾਪਤ ਕਰਨ ਦਾ ਢੰਗ ਆਇਆ ਹੈ। ਸੁਣ। ਮਨੁੱਖ ਦੀ ਜ਼ਿੰਦਗੀ ਦੇ ਵਿੱਚ ਕੱਲ ਕਦੇ ਹੀ ਨਹੀਂ ਆਉਂਦਾ। ਜੋ ਜ਼ਰੂਰੀ ਕੰਮ ਹੋਵੇ ਉਸਨੂੰ ਹਮੇਸ਼ਾ ਹੀ ਅੱਜ ਕਰ ਲੈਣਾ ਚਾਹੀਦਾ ਹੈ। ਮੁਲਤਵੀ ਨਹੀਂ ਕਰਨਾ ਚਾਹੀਦਾ। ਕੱਲ ਤੇ ਨਹੀਂ ਸੁਣਨਾ ਚਾਹੀਦਾ। ਕੋਸ਼ ਬੰਨ ਨਹੀਂ ਕਰਨਾ ਚਾਹੀਦਾ। ਮਨੁੱਖ ਅਕਸਰ ਜਦ ਚੰਗਿਆਈਆਂ ਨੂੰ ਕਲ ਤੇ ਛੁੱਟ ਦਿੰਦਾ ਹੈ ਉਹਦੀ ਜ਼ਿੰਦਗੀ ਚ ਕਦੀ ਚੰਗਿਆਈ ਫਲੀ ਬਹੁਤ ਵੀ ਨਹੀਂ ਹੋ ਸਕਦੀ ਨੇਕੀਆਂ ਫਲੀ ਬਹੁਤ ਵੀ ਨਹੀਂ ਹੋ ਸਕਦੀਆਂ ਇਤਨਾ ਕੀਮਤੀ ਗਿਆਨ ਇਹ ਮਰਦਿਆਂ ਆ ਵੀ ਦੇ ਰਿਹਾ ਹੈ ਰਾਵਣ ਹਿੰਦੁਸਤਾਨੀਆਂ ਦੇ ਅਚੇਤਨ ਮਨ ਦੇ ਚ ਇਹ ਅਹਿਸਾਸ ਹੈ ਜਦ ਵੀ ਸਾਲ ਦੇ ਸਾਲ ਰਾਵਣ ਨੂੰ ਜਲਾਉਂਦੇ ਨੇ ਨਾ ਉਸ ਤੋਂ ਪਹਿਲੇ ਉਹ ਜਿਹੜਾ ਸਰੂਪ ਬਣਾ ਕੇ ਲਿਆਂਦੇ ਨਾ RAM ਤੇ Lakshman ਦਾ ਉਹ ਰਾਵਣ ਦੀ ਪ੍ਰਕਰਮਾ ਕਰਦਾ ਹੈ ਸ਼ਾਇਦ ਫੜੇ ਚ ਕਿਸ ਨੇ ਦੇਖਿਆ ਹੋਵੇ ਪਹਿਲੇ ਪ੍ਰਕਰਮਾ ਕਰ ਦੇਣੇ ਹੈ ਸਜਦਾ ਕਰਦੇ ਨੇ ਔਰ ਸਾਰਾ ਦਿਨ ਵੀ ਇਹ ਦੋ ਲੋਕ ਮੱਥਾ ਟੇਕਦੇ ਨੇ ਭਾਈ ਹੱਦ ਹੋ ਗਈ ਇੱਕ ਪਾਸੇ ਤੇ ਇਸ ਦਾ ਪੁਤਲਾ ਜਲਾਣਾ ਹੈ ਇਹਦੀ ਬੇਇੱਜ਼ਤੀ ਕਰਨੀ ਹੈ ਫਿਰ ਮੱਥਾ ਟੇਕਣ ਦਾ ਕੀ ਮਤਲਬ ਕਿਉਂ ਮੱਥਾ ਟੇਕਦੇ ਸਾਰਾ ਦਿਨ ਪ੍ਰਕਰਮਾ ਪਏ ਕਰਦੇ ਹੋ ਸਾਰਾ ਦਿਨ ਮੱਥਾ ਪੇਟੇਕਦੇ ਹੋ ਅਚੇਤਨ ਮੰਨ ਦੇ ਚ ਇਹ ਖਿਆਲ ਹੈ ਕਿ ਬੰਦਾ ਤੇ ਭਗਵਾਨ ਦੀ ਤਰ੍ਹਾਂ ਸੀ ਇਹ ਇਤਨੀ ਬੇਇੱਜ਼ਤੀ ਕਿਉਂ ਕਰ ਰਹੇ ਹੋ ਸਾਲ ਦੇ ਸਾਲ ਉਸ ਨੂੰ ਜਲਾ ਕਿਉਂ ਰਹੇ ਹੋ ਭੂਕ ਕਿਉਂ ਰਹੇ ਹੋ ਉਹਦਾ ਪੁਤਲਾ ਕਿਉਂ ਚਲਾ ਰਿਹਾ ਹਾਰ ਗਿਆ ਹਾਰਨਾ ਹੀ ਸ਼ੈਤਾਨੀਅਤ ਹੈ ਜਿੱਤ ਜਾਣਾ ਹੀ ਭਗਵਾਨ ਹੋਣਾ ਹੈ